ਜ਼ਿੰਦਗੀ ਕੀ ਹੈ? ਸਫ਼ਰ ਵਿੱਚ ਮੁਸ਼ਕਿਲਾਂ ਆਉਣ ਤਾਂ ਹਿੰਮਤ ਨੂੰ ਵਧਾਉਂਦੀ ਹੈ। ਜੇਕਰ ਕੋਈ ਰਸਤਾ ਰੋਕੇ ਤਾਂ ਜੁਰਅਤ ਹੋਰ ਵੀ ਵੱਧਦੀ ਹੈ। ਸੰਘਰਸ਼ ਜਿੰਨਾ ਵੱਡਾ ਹੋਵੇਗਾ, ਜਿੱਤ ਓਨੀ ਹੀ ਸ਼ਾਨਦਾਰ ਹੋਵੇਗੀ। ਬਿਨਾਂ ਸੰਘਰਸ਼ ਦੇ ਕੋਈ ਵੀ ਮਹਾਨ ਨਹੀਂ ਬਣਦਾ। ਪੱਥਰ 'ਤੇ ਘਸਾ ਕੇ ਹੀ ਹੀਰਾ ਚਮਕਦਾ ਹੈ। ਸੰਘਰਸ਼ ਜਿੰਨਾ ਮੁਸ਼ਕਿਲ ਹੋਵੇਗਾ, ਜਿੱਤ ਓਨੀ ਹੀ ਸ਼ਾਨਦਾਰ ਹੋਵੇਗੀ। ਮੁਸ਼ਕਿਲਾਂ ਤੋਂ ਭੱਜ ਜਾਣਾ ਆਸਾਨ ਹੁੰਦਾ ਹੈ। ਹਰ ਪਹਿਲੂ ਜ਼ਿੰਦਗੀ ਦਾ ਇਮਤਿਹਾਨ ਹੁੰਦਾ ਹੈ। ਹਰ ਦਰਦ, ਹਰ ਤਕਲੀਫ ਅਤੇ ਹਰ ਸੰਘਰਸ਼ ਤੁਹਾਨੂੰ ਮਜ਼ਬੂਤ ਅਤੇ ਕਾਮਯਾਬ ਬਣਾਉਂਦਾ ਹੈ। ਸੰਘਰਸ਼ ਇਨਸਾਨ ਨੂੰ ਮਜ਼ਬੂਤ ਬਣਾਉਂਦਾ ਹੈ ਅਤੇ ਮਜ਼ਬੂਤ ਇਨਸਾਨ ਹੀ ਇਤਿਹਾਸ ਨੂੰ ਰਚਦਾ ਹੈ। ਜਿਹਨੇ ਸੰਘਰਸ਼ ਦੇਖਿਆ ਹੈ, ਉਹੀ ਦੁਨੀਆ ਬਦਲ ਸਕਦਾ ਹੈ। ਸੰਘਰਸ਼ ਤੋਂ ਡਰਨਾ ਛੱਡ ਦਿਓ, ਫਿਰ ਵਕਤ ਤੁਹਾਡਾ ਹੀ ਹੋਵੇਗਾ। ਹਰ ਮੁਸ਼ਕਿਲ ਤੋਂ ਸਿੱਖ ਲਓ ਕੁਛ ਨਵਾਂ, ਕਿਉਂਕਿ ਸੂਰਜ ਦਾ ਤਾਪ ਹੀ ਸੋਨੇ ਨੂੰ ਅਸਲ ਸ਼ਕਲ ਦਿੰਦਾ ਹੈ।